ਦਾ ਜ਼ਿਕਰ ਕੀਤਾ ਨਾ ਗਿਆ ਬਿਲਕੁਲ ਜਿਹੜਾ ਤੁਸੀਂ ਬਹਿਲਾਮਾ ਦੀ ਗਰੰਟੀ ਦੀ ਗੱਲ ਕੀਤੀ ਹੈ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ ਸਾਡੇ ਸੁਪਰੀਮਾ ਅਰਵਿੰਦ ਕੇਜਰੀਵਾਲ ਜੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬੋਮਬਾ ਦਿੱਤਾ ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਜਾਂ ਪੂਰੀਆਂ ਹੋ ਗਿਆ ਜਾਂ ਉਹਨਾਂ ਤੇ ਕੰਮ ਚੱਲ ਰਿਹਾ ਜਿਨ੍ਹਾਂ ਵਿੱਚੋਂ ਲਗਭਗ ਦੋ ਗਰੰਟੀਆਂ 100% ਪੂਰੀਆਂ ਹੋ ਜਾਂ ਨੇ ਦੋ ਦੇ ਉੱਤੇ ਕੰਮ ਜਿਹੜਾ ਚੱਲ ਰਿਹਾ ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰ ਦੇਖਿਓ ਉਹਦੇ ਚਿਆ ਕਿ 300 ਯੂਨਟ ਮੁਫਤ ਮਿਲੀ ਦੇਣ ਦਾ ਸਾਡਾ ਵਾਦਾ ਸੀ ਉਹ ਜਿਹੜੀ ਅਸੀਂ ਵਿਦਨ 3 ਮੰਥ ਪੰਜਾਬ ਚ ਪੂਰੀ ਕੀਤੀ ਸਾਡਾ ਵਾਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਪੰਜਾਬ ਲਈ ਸ਼ਹੀਦ ਹੁੰਦਾ ਦੇਸ਼ ਲਈ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ ਤੀਜਾ ਵਾਦਾ ਸੀਗਾ ਪੰਜਾਬ ਦੇ ਅੰਦਰ ਸਕੂਲ ਆ ਫੈਮਿਨਿਸ ਬਣਾਵਾਂਗੇ ਸਿੱਖਿਆ ਤੇ ਬਜਟ ਦੇ ਵਿੱਚ ਔਖਾ ਵਾਦਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ ਫਿਨਲੈਂਡੇ ਸਾਡੇ ਪਹਿਲੇ ਅਨਾਉਂਸ ਕੀਤੇ ਹੋਈ ਚੀਜ਼ਾਂ ਲਗੀਆਂ ਅਸੀਂ ਭੇਜਾਂਗੇ ਅੱਜ ਉਹ ਅਸੀਂ ਭੇਜ ਜਾਗੇ ਭੇਜੇ ਨੇ ਕਿ ਔਰ ਸਿੱਖਿਆ ਲੈ ਕੇ ਆ ਰਹੇ ਨੇ ਸੋ ਆ ਆਈ ਥਿੰਕ ਤੇ 200 ਦੇ ਕਰੀਬ ਸਾਡੇ ਬੱਚੇ ਜਿਹੜੇ ਆਈਆਈਟੀ ਜਾਂ ਜੀਈ ਦੇ ਅੰਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਦਾਖਲਾ ਮਿਲਿਆ ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਅਸੀਂ ਮਹੱਲਾ ਕਲੀਨਿਕ ਨਹੀਂ ਖੋਲਾਂਗੇ ਤਾਂ ਅਸੀਂ ਮਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੁੱਦੇ ਨਗੇ ਔਰ ਡਾਕਟਰ ਦੀ ਭਰਤੀ ਕੀਤੀ ਔਰ ਨਵੇਂ ਜਿਹੜੀ ਆ ਨਵੇਂ ਹਸਪੀਟਲ ਖੋਲਣ ਲਈ ਕੱਲ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੋ ਦਿਨ ਪਹਿਲਾਂ ਸ਼ੀਦੇ ਆਜਮ ਸਰਦਾਰ ਪਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀ ਪਤਾ ਲਾ ਕੇ ਆਏ ਨੇ ਸੋ ਇਹ ਪੂਰੀਆਂ ਜਨ ਸਿਰਫ ਮਹਿਲਾਵਾਂ ਲਈ ਗਰੰਟੀ ਬਚਦੀ ਹੈ ਬੜੇ ਖੁੱਲੇ ਦਿਲ ਨਾਲ ਮੈਂ ਇਸ ਗੱਲ ਨੂੰ ਸਬਕਾਰ ਦਾਂਗਾ ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟ ਤੋਂ ਸਰਵੇ ਕਰਵਾ ਰਹਿਆਂਗੇ ਸੋਸ਼ਲ ਡਿਪਾਰਟਮੈਂਟ ਦਾ ਇਕਨੋਮਿਕਸ ਡਿਪਾਰਟਮੈਂਟ ਦਾ ਸਾਡੇ ਵਿੱਤ ਵਿਭਾਗ ਦਾ ਸਾਰੇ ਕਰ ਰਹੇ ਨੇ ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ ਰਹੇ ਹਾਂ ਮੈਂ ਉਹੀ ਕਿਹਾ ਕਿ ਬੈ ਜੀ ਤਾਂ ਫਿਰ ਤਾਂ ਮੈਂ ਅਨਾਉਂਸ ਹੀ ਕਰ ਦਿੰਦੇ ਤੁਹਾਡਾ ਕੋਈ ਚਿੰਤਾ ਫਿਰ ਅਨਸਰ ਆ ਹੀ ਜਾਣਾ ਸੀਗਾ ਵੀ ਕਿੰਨਾ ਦੇਣਾਗੇ ਤੇ ਇਹ ਤਾਂ ਹਜੇ ਸਾਡਾ ਡਿਪਾਰਟਮੈਂਟ ਜਿਹੜਾ ਉਹ ਹਜੇ ਅਤੀ ਤਿਆਰੀ ਕਰ ਰਿਹਾ ਫਾਈਨੈਂਸ ਡਿਪਾਰਟਮੈਂਟ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਮੂਵਮੈਂਟ ਪਰ ਕਾਫੀ ਸਾਰੇ ਡਿਪਾਰਟਮੈਂਟ ਲੱਗੇ ਨੇ ਕਿ ਜਦੋਂ ਵੀ ਸਕੀਮ ਤਿਆਰ ਹੋਗੀ ਪਹਿਲਾਂ ਅਸੀਂ ਤੁਹਾਡੇ ਨਾਲ ਹੀ ਸ਼ੇਅਰ ਕਰਾਂਗੇ ਤੁਹਾਡੇ ਜ਼ਰੀਏ ਅਸੀਂ ਲੋਕਾਂ ਨੂੰ ਦੱਸਾਂਗੇ